ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਨੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਕੱਟਦੇ ਹਾਂ ਜੀ ਗੰਢੇ। ਅੱਜ ਬਣਾਵਾਂਗੇ ਆਲੂ ਛੋਲਿਆਂ ਦੀ ਸਬਜ਼ੀ, ਨਾਲ ਬਣਾਵਾਂਗੇ ਪੂਰੀਆਂ, ਛੋਲੇ ਪੂਰੀਆਂ ਬਣਾਵਾਂਗੇ ਅੱਜ। ਅੱਜ ਆਪਣੇ ਸਰਦਾਰ ਜੀ ਦਾ ਹੈਗਾ ਹੈਪੀ ਬਰਥਡੇ। ਸਾਰਿਆਂ ਨੇ ਵਿਸ਼ ਕਰਨਾ, ਹੈਪੀ ਬਰਥਡੇ ਕਹਿਣਾ। ਉਹ ਗਏ ਹੋਏ ਨੇ ਹੁਣ ਸੁਨਾਮ, ਦੇਖ ਲਾਂਗੇ ਖਾਣ ਪੀਣ ਨੂੰ ਕੀ ਲੈ ਕੇ ਆਉਣਗੇ। ਅਸੀਂ ਜਾਂ ਨਾਲ ਜਾਂਦੇ ਤੇ ਕਹਿੰਦੇ ਤੁਸੀਂ ਨੇ ਕੀ ਕਰਨਾ, ਸਾਨੂੰ ਲੈ ਕੇ ਨਹੀਂ ਗਿਆ। ਚਲੋ ਜੀ, ਆਪਾਂ ਇੰਨੇ ਸਬਜ਼ੀ ਸੁਬਜ਼ੀ ਦੀ ਹੈ ਨਾ ਤਿਆਰੀ ਕਰਦੇ ਆਂਗੇ, ਸਬਜ਼ੀ ਬਣਾਉਣਗੇ, ਫਿਰ ਛੋਲੇ ਪੂਰੀਆਂ ਬਣਾਵਾਂਗੇ ਅੱਜ। ਦੁਪਹਿਰੇ ਅਸੀਂ ਨੇ ਬਣਾਏ ਤੇ ਚਾਹ ਨਾਲ ਜੀ ਮਟਰ, ਨੂਨ ਨਮਕੀਨ ਵਾਲੇ ਮਟਰ। ਦੋ ਵਜੇ ਪਹਿਲਾਂ ਫਿਲਮ ਦੇਖਣ ਜਾਣਾ ਸੀ, ਫਿਲਮ ਦੀ ਵੀ ਮਿਸ ਮਾਰਤੀ। ਵੀ ਕੀ ਕਰਨਾ, ਮੈਂ ਤਾਂ ਪਹਿਲੀ ਵਾਰ ਦੇਖ ਕੇ ਤੇ ਮੈਨੂੰ ਉੱਤੇ ਵਧੀਆ ਨਹੀਂ ਉਹ ਲੱਗੀ। ਵੀ ਵਾਧੂ ਪੈਸੇ ਲਾ ਕੇ ਆਉਂਦੀ ਹਾਂ ਹੈ ਨਾ। ਪ੍ਰੀਤਪਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਨਾਲ ਲਾਈਕ ਕਰਿਆ ਕਰੋ, ਨਾਲ ਕਮੈਂਟ ਕਰਿਆ ਕਰੋ। ਆਲੂ ਉਬਾਲ ਕੇ ਪਾਵਾਂਗੇ, ਆਲੂ ਘੱਟ ਪਾਵਾਂਗੇ, ਪਏ ਵੀ ਨਾ ਪਤਾ ਨਹੀਂ ਕਿਉਂ ਮੂੰਹ ਜਿਹਾ ਉਹ ਹੋ ਜਾਂਦਾ ਗਾ। ਥੋੜ੍ਹੀ ਵਿੱਚ ਹਰੀ ਕਾਲੀ ਮਿਰਚ ਪਾਵਾਂਗੇ।
ਮਿਰਚਾਂ ਘੱਟ ਪਾਇਓ, ਮਿਰਚਾਂ ਬਾਹਲੀਆਂ ਪਾਉਂਦੇ ਆਪਾਂ ਦਾਲ ਸਬਜ਼ੀ 'ਚ, ਫਿਰ ਉਹ ਖਾਧੀ ਨਹੀਂ ਜਾਂਦੀ, ਵਾਸਤਾ ਨਹੀਂ।
ਮਿੱਠੀ ਜਿਹੀ ਮੈਨੂੰ ਵਧੀਆ ਲੱਗਦੀ। ਟੀਮਾਂ ਕਿੱਥੇ ਕਿੱਥੇ ਲੱਗ ਰਹੀਆਂ ਨੇ? ਆਪਣੇ ਉਰੇ ਨੇ ਘਾਸੀਵਾਲ ਪਿੰਡ, ਇੱਕ ਦੋ ਤਿੰਨ ਤਰੀਕ ਦੀਆਂ। ਸੱਚ ਰਾਤ ਪ੍ਰੀਤਪਾਲ ਨੇ ਮੇਰੇ ਮਹਿੰਦੀ ਲਾਈ ਸੀ, ਦੇਖੋ ਦਸ ਵਜੇ ਵਧੀਆ ਚੜ੍ਹ ਗਈ। ਮੈਨੂੰ ਤਾਂ ਸਵੇਰੇ ਮੈਂ ਕਿਹਾ ਕਿਹੜਾ ਹੀ ਚੜੂਗੀ ਮੇਰੇ ਮਹਿੰਦੀ, ਮੇਰੇ ਤਾਂ ਊਈਂ ਨਹੀਂ ਚੜ੍ਹਦੀ ਹੈਗੀ ਮਹਿੰਦੀ। ਆ ਮਹਿੰਦੀ ਤਾਂ ਮੇਰੇ ਵਧੀਆ ਚੜ੍ਹ ਗਈ।
ਮੇਰੀ ਵੀ ਚੜੀ ਆ।
ਤੇ ਥੋੜ੍ਹੀ ਜਿਹੀ ਜ਼ਿਆਦਾ ਚੜ੍ਹਦੀ ਹੈ ਮਹਿੰਦੀ। ਮੇਰੇ ਵਿਆਹ ਨੂੰ ਜੰਮੀ ਮਹਿੰਦੀ ਨਹੀਂ ਚੜ੍ਹੀ ਸੀ, ਸੰਤਰੀ ਰੰਗ ਦੀ ਮਹਿੰਦੀ ਸੀ ਮੇਰੇ, ਬਸ ਫਿੱਕੀ ਫਿੱਕੀ ਜਿਹੀ ਜੰਮੀ।
ਉਦੋਂ ਮਹਿੰਦੀ ਨਹੀਂ ਵਧੀਆ ਸੀ ਹੁੰਦੀ, ਹੁਣ ਕੈਮੀਕਲ ਵਾਲੇ ਪਾਉਣ ਲੱਗ ਗਏ।
ਪਤਾ ਨਹੀਂ, ਨਹੀਂ ਤੇ ਭੂਆ ਦੇ ਬਹੁਤ ਸੋਹਣੀ ਚੜੀ ਹੋਈ ਸੀ, ਮੇਰੇ ਨਹੀਂ ਚੜੀ ਸੀ ਮਹਿੰਦੀ। ਮੈਂ ਚੜ੍ਹਦੀ ਹੁੰਦੀ ਸੀ ਮਹਿੰਦੀ, ਆਹ ਹੁਣ ਆਹ ਪਤਾ ਨਹੀਂ ਕਿਵੇਂ ਵਧੀਆ ਹੋ ਗਈ, ਮਹਿੰਦੀ ਚੜ੍ਹ ਗਈ ਮੇਰੇ। ਨਹੀਂ ਅੱਗੇ ਜੰਮੀ ਨਹੀਂ ਚੜ੍ਹਦੀ ਮੇਰੇ ਮਹਿੰਦੀ।
ਜਸ਼ਨ ਦੇਖੋ ਅੱਜ ਆ ਗਈ ਜਾਂ ਆਈ ਨਹੀਂ ਹੈਗੀ, ਕਹਿੰਦੀ ਸੀ ਵੀ ਐਤਵਾਰ ਨੂੰ ਆਉਂਗੀ।
ਤੇਰੀ ਭੂਆ ਹੋਰਾਂ ਨੂੰ ਵੀ ਨਹੀਂ ਜਾਇਆ ਗਿਆ ਹਜੇ। ਦੇਖਦੇ ਇੱਕ ਅੱਧੇ ਦਿਨ ਚ ਜਾ ਕੇ ਆਵਾਂਗੇ, ਟਾਈਮ ਹੀ ਨਹੀਂ ਲੱਗਦਾ ਹੈਗਾ। ਕੁਛ ਤਾਂ ਖੇਤ ਦਾ ਹੋ ਜਾਂਦਾ ਗਾ, ਕਦੇ ਰੇਹ ਪਾਉਣਾ ਗਾ ਹਨਾ, ਪਾਣੀ ਪੂਣੀ ਲਾਉਣਾ, ਇਕੱਲੇ ਜਾਣੇ ਫਿਰ ਔਖਾ ਹੋ ਜਾਂਦਾ ਗਾ। ਦੋ ਚਾਰ ਦਿਨਾਂ 'ਚ ਜਾ ਕੇ ਆਵਾਂਗੇ। ਤੇ ਨਾਨਕੀ ਵੀ ਉੱਥੇ ਪੀਆਂ ਆਉਂਦੀਆਂ ਨੇ, ਇੱਕ ਦੋ ਤਿੰਨ ਤਰੀਕ ਦੀਆਂ। ਦੇਖਦੇ ਹਾਂ ਜੇ ਟਾਈਮ ਲੱਗਿਆ ਜਾ ਆਵਾਂਗੇ ਘੰਟਾ। ਧਾਰਾਂ ਕੱਢ ਕੇ ਵਗ ਜਾਂਗੇ, ਸਬਜ਼ੀ ਬਣਾ ਕੇ ਰੱਖ ਦੂੰਗੀ, ਰੋਟੀ ਆ ਕੇ ਲਾ ਲਾਂਗੇ। ਧਾਰਾਂ ਥੋੜ੍ਹੀ ਜਿਹੀ ਸੁਨੇਹਾ ਕੱਢ ਲਾਂਗੇ। ਜਸਮੀਤ ਰੱਖ ਕੇ ਆ ਜਾ ਖਾ ਲੂ, ਮੈਂ ਸਰਿੰਗੀ ਜਾਂਦੀ, ਮੈਂ ਤਾਂ ਧਾਰਾਂ ਕੱਢਦੀ ਆ। ਲੈ ਰੱਖੀ ਸਮਿਤ, ਲੈ ਖਾ ਲੂ।
ਤੂੰ ਤਾਜੀ ਲੈ ਆਉਣਾ, ਫਿਰ ਤਾਂ ਖਰਾਬ ਹੋ ਜਾਂਦਾ।
ਤੈਨੂੰ ਪਤਾ ਨਹੀਂ ਕਿਉਂ ਨਹੀਂ ਵਧੀਆ ਲੱਗੀ
ਕੀ ਨਹੀਂ ਵਧੀਆ ਲੱਗੀ?
ਆਹ ਬ੍ਰੈਡ
ਸੈਂਡਵਿਚ ਆ, ਸੈਂਡਵਿਚ ਸੀ।
ਹੈ ਹੈ ਨੀ। ਕੇਕ ਆਪਾਂ ਨੇ ਲਿਆਂਦਾ ਨਹੀਂ ਹੈਗਾ, ਅਸ਼ਮੀਤ ਨਹੀਂ ਖਾਂਦਾ ਤੇ ਡੈਡੀ ਨਹੀਂ ਖਾਂਦਾ। ਦੋ ਜਾਣੇ ਆਪਾਂ ਖਾਣ ਵਾਲੇ, ਦੋ ਨਹੀਂ ਖਾਣ ਵਾਲੇ। ਫਿਰ ਆਪਾਂ ਇੱਕ ਦਹੀਂ ਭੱਲੇ ਲਿਆਂਦੇ। ਮੱਛਰਦਾਨੀ ਲੇਟ ਹੋ ਗਈ ਅੱਜ ਦੱਬਣ ਕੰਨੀ
ਉਹ ਦੇਖੀ ਕਿਵੇਂ ਬੈਠਾ ਗਾ ਸਾਹਮਣੇ, ਉਹ ਬੈਠਾ ਬਰੇਤੀ ਤੇ ਚੜਿਆ।
ਹੈ। ਕਿੱਥੇ ਬੈਠਾ ਹੈਗਾ? ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਉਧਰ ਆਪਾਂ ਧੂੰਆਂ ਵੀ ਕਰਿਆ ਮੱਝਾਂ ਨੂੰ। ਇਹ ਪਈ ਸੀ ਆਪਣੀ ਕਰੀਮ ਇਕੱਠੀ ਕੀਤੀ ਵੀ, ਉਹ ਰਿੜਕੀ ਅੱਜ, ਹੁਣ ਟਾਈਮ ਲੱਗਿਆ, ਸਵੇਰੇ ਨਹੀਂ ਲੱਗਿਆ। ਆਪਾਂ ਕਈ ਦਿਨਾਂ ਦੀ ਕਰੀਮ ਇਕੱਠੀ ਕਰਕੇ ਰੱਖ ਲੈਂਦੇ ਹੁੰਦੇ ਆਂਗੇ, ਵਧੀਆ ਘਿਓ ਹੋ ਜਾਂਦਾ ਗਾ। ਅਸ਼ਮੀਤ ਅੰਦਰ ਹੀ ਆ, ਹੁਣ ਤਾਂ ਖਾ ਲਿਆ ਦਹੀਂ ਭੱਲਾ। ਪੀਤੀ ਘੱਟ ਖਾਂਦੀ ਹੈਗੀ। ਤੇਰਾ ਕੰਮ ਉੱਡ ਮਤਲਬ ਦਾ ਤੇ ਤਾਂ ਪਹਿਲਾਂ ਵੀ ਨਹੀਂ ਖਾਧੀ ਹੈਗੀ ਉਹ, ਨਹੀਂ ਖਾਧਾ।
ਡਾਈਟ ਆਈ ਕਿ ਖਾਤੋਂ ਕਰੀ ਜਾਂਦੀ ਆ।
ਘਟਦੀ ਵੱਧਦੀ ਹੋਣੀ।
ਹੂੰ ਵਧੀਆ ਘਿਓ ਹੋ ਜਾਊਗਾ। ਸਵੇਰੇ ਨੂੰ ਗਰਮ ਕਰ ਲਾਂਗੇ, ਹੁਣ ਬਸ ਐਂ ਫਰਿੱਜ 'ਚ ਰੱਖ ਦੇਵਾਂਗੇ। ਸਵੇਰੇ ਸਕੂਲ ਜਾਣਾ ਹੋਊਗਾ, ਕਾਲਜ। ਅਸ਼ਮੀਤ ਨੇ ਵੀ ਜਾਣਾ। ਦੋ ਦਿਨਾਂ ਦੀ
ਇੰਨੀ ਗਰਮੀ ਹੁੰਦੀ ਆ।
ਗਰਮੀ ਤਾਂ ਹੀ ਹੋਈ ਪਈ ਆ। ਕਈ ਦਿਨ ਹੋ ਗਏ ਤੇ ਕਰੀ ਮੈਂ ਰਿੜਕੀ ਨਹੀਂ ਹੈਗੀ, ਦਸ ਗਿਆਰਾਂ ਦਿਨ ਹੋ ਗਏ ਮਿੱਤਰਾ ਦਾ। ਗਰਮੀ ਗਰਮੀ ਨਾਲ ਹੀ ਤੀ
ਹੁਣ ਨਹਾਉਣੀ ਆ।
ਗਰਮੀ ਹੋਈ ਪਈ ਆ, ਨਾਲ ਦੁਬਾਰੇ ਛੱਡ ਕੇ ਟੂਟੀ ਮੋਟਰ ਵਾਹ ਮੋਟਰ ਪਰ ਹੁਣ ਚਲਾਈ ਤੀ, ਠੰਡਾ ਪਾਣੀ ਹੋਊਗਾ ਟੈਂਕੀ 'ਚ ਹਜੇ। ਚਲੋ ਜੀ, ਆਪਾਂ ਸਾਰੇ ਕੰਮ ਨਿਬੇੜ ਲਏ ਨੇ।
ਬਾਹਲੀ ਜ਼ਿਆਦੇ ਆ।
ਪਹਿਲਾਂ ਇਸ ਵੀ ਨਾਲ ਪੂਰੀਆਂ ਬਣਾਵਾਂਗੇ, ਛੋਲੇ ਪੂਰੇ ਬਣਾਵਾਂਗੇ। ਸਬਜ਼ੀ ਆਪਾਂ ਨੇ ਕਰ ਲਈ ਹੈਗੀ ਤੇ ਪੂਰੀਆਂ ਦੀ ਵੱਜ ਗਈ ਮਿਸ, ਕਹਿੰਦੇ ਖਾਣੀਆਂ ਨਹੀਂ ਹੈਗੀਆਂ। ਕਹਿੰਦੇ ਵੀ ਹੁਣ ਤਾਂ ਦਹੀਂ ਭੱਲੇ ਖਾਵਾਂਗੇ, ਦਹੀਂ ਭੱਲੇ ਲਿਆਏ ਤੇ ਕਹਿੰਦੇ ਵੀ ਉਹੀ ਖਾਵਾਂਗੇ, ਪੂਰੀਆਂ ਨਹੀਂ ਖਾਂਦੇ ਹੈਗੇ। ਤੇ ਅੱਜ ਭਾਈ ਤੁਹਾਨੂੰ ਪ੍ਰੀਤਪਾਲ ਦੀ ਗੱਲ ਦੱਸਦੀ ਹਾਂ ਮੈਂ ਤੁਹਾਨੂੰ। ਸਵੇਰੇ ਜਦੋਂ ਇਹਨੇ ਆਪਦੇ daddy ji ਨੂੰ ਹੈਪੀ ਬਰਥਡੇ ਕਿਹਾ, ਕਹਿ ਕੇ ਰੋਣ ਲੱਗ ਗਈ। ਇਹ ਰੋਣ ਕਾਹਤੋਂ ਲੱਗ ਗਈ ਤੀ? ਇਹ ਆਪਦੇ daddy ji ਤਾਂ ਵੱਧ ਕਰਦੀ, ਮਤਲਬ ਮੇਰਾ ਘੱਟ ਕਰਦੀ ਹੈ। ਕੁੜੀਆਂ ਐਂ ਵੱਧ ਕਰਦੀ ਹੁੰਦੀਆਂ ਨੇ ਜੀ ਮਾਂ ਪਿਓ ਦਾ, ਹਨਾ। ਇਹ ਥੋੜਾ ਜਿਹਾ ਜ਼ਿਆਦਾ ਕਰਦੀ ਹੈਗੀ, ਕਿਉਂ ਛੋਟੀ ਹੁੰਦੀ ਪਹਿਲਾਂ ਆਪਦੇ ਡੈਡੀ ਨਾਲ ਵੱਧ ਇਹੀ ਰਹੀ ਹੋਈ ਹੈਗੀ। ਅਸ਼ਮੀਤ ਦਾ ਵੀ ਨਹੀਂ ਇੰਨਾ ਕਰਦਾ ਹੈਗਾ ਉਹਦੇ ਡੈਡੀ ਜਿੰਨਾ ਇਹਦਾ ਕਰਦਾ। ਉਹ ਤਾਂ ਆਪਣੀ ਮਿੰਟ ਨਹੀਂ ਸਾਰਦਾ ਹੈਗਾ, ਜੇ ਛੁੱਟੀਆਂ 'ਚ ਕਿਤੇ ਬਾਗ ਵੀ ਜਾਊ ਫਿਰ ਕਹੀ ਜਾਊਗਾ, ਫੋਨ ਕਰਦੇ ਪੀਤੀ ਨੂੰ, ਆ ਜੂ, ਮੇਰਾ ਜੀ ਨਹੀਂ ਲੱਗਦਾ। ਦੋਨੇ ਪਿਓ ਧੀ ਇੱਕੋ ਜਿਹੇ ਨੇ। ਕਿਉਂ ਰੋਟੀ ਟੁੱਕੇ ਇਸਨੇ ਪੀ ਪੀਤੀ ਨੇ ਫੜਾਉਣਾ, ਚਾਹ ਪਾਣੀ ਉਹ ਕਰਨਾ ਇਸੇ ਨੇ ਫੜਾਉਣਾ ਗਾ। ਤੇ ਲੱਸੀ ਫੜਾਉਣੀ ਹੁੰਦੀ ਤਾਂ ਵੀ ਇਹ ਪੀਤੀ ਤੋਂ ਹੀ ਮੰਗੂਗਾ, ਮੈਂ ਨਹੀਂ ਕਦੇ ਫੜਾਈ ਹੈਗੀ। ਕਹੂਗਾ ਤੈਨੂੰ ਤਾਂ ਲੂਣ ਮਿਰਚ ਪਾਉਣ ਦਾ ਉਹ 'ਚ ਪਤਾ ਹੀ ਨਹੀਂ ਲੱਗਦਾ ਹੈਗਾ। ਇਹੀ ਆਪ ਪੀਤੀ ਲੱਸੀ ਲੁੱਸੀ, ਖੱਟੀ ਲੱਸੀ ਹੁੰਦੀ ਹੈਗੀ, ਉਹਦੇ ਵਿੱਚ ਲੂਣ ਲਾਣ ਮਸਾਲੇ ਪਾ ਕੇ ਪੀਂਦਾ ਹੈਗਾ ਤੇ ਪੀਤੀ ਬਣਾ ਕੇ ਦਿੰਦੀ ਹੁੰਦੀ ਹੈਗੀ। ਪੀਤੀ ਤਾਂ ਆਪਣੀ ਜੀ ਲਾਉਂਦੀ। ਮੈਂ ਦੇਖ ਲਈ ਤੀ ਜਦੋਂ ਤੈਂ ਆਏ ਤੇ ਆਪਦੇ ਡੈਡੀ ਨਾਲ ਚਿੰਬੜੀਆਂ ਐ ਹੋ ਤੇ ਡੈਡੀ ਨਾਲ ਐ ਕਰੇ ਐ ਨਾਲ ਲਾ ਲਈ ਜਦੋਂ ਤੂੰ, ਫਿਰ ਮੈਂ ਉਹਦੀ ਦੇਖਦਾ ਮੈਂ ਪੀਤੀ ਨੇ ਅੱਖਾਂ ਭਰ ਲਈਆਂ। ਦੇਖ ਇੰਨੀ ਖੁਸ਼ੀ ਚ ਪੀਤੀ ਨੇ ਅੱਖਾਂ ਭਰ ਲਈਆਂ ਅੱਜ। ਇੰਨਾ ਕਰਦੀ ਹੈ ਪੀਤੀ ਉਹਦੇ ਡੈਡੀ ਤਾਂ ਮੂੰਹ।
ਤੇ ਹੁਣ ਟਾਈਮ ਹੋ ਗਿਆ ਜੀ ਸਾਢੇ ਸੱਤ ਹੋ ਗਏ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਲੌਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੀ ਹੋ ਰਿਹਾ?
ਕੁਛ ਨਹੀਂ।
ਗਰਮੀ ਵਾਲੀ ਹੋਈ ਪਈ ਆ। ਬੀਬੀ ਕਹਿੰਦੀ ਕਹਿੰਦੀ ਅੱਜ ਉਹਨਾਂ ਨੇ ਆਉਣਾ ਤੇ ਉਹ ਕਹਿੰਦੀ ਵੀ ਫਿਰ ਉਹ ਬਿਮਾਰ ਹੋ ਰਹੀ, ਬੁਖਾਰ ਚੜ੍ਹ ਰਿਹਾ ਉਹਨੂੰ ਪੁਨੀਤ ਨੂੰ। ਕਹਿੰਦੀ ਫਿਰ ਉਹ ਕਹਿੰਦੀ ਵੀ ਚੱਲ ਕੱਲ੍ਹ ਨੂੰ ਦੇਖਾਂਗੇ। ਮੈਂ ਚੱਲ ਸਵੇਰੇ ਆ ਜਾਇਓ। ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਜੀ ਸੋਹਣੇ ਜਿਹੇ ਬਲੌਗ ਦੇ ਨਾਲ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।